ਇਕਵੰਜਾ ਹਜ਼ਾਰ, ਇਕਵੰਜਾ ਹਜ਼ਾਰ, ਇਕਵੰਜਾ ਹਜ਼ਾਰ।
ਸਤਿ ਸ਼੍ਰੀ ਅਕਾਲ ਜੀ। ਫਨੀ ਕੰਟੈਂਟ ਬਣਾ ਕੇ ਸਾਰਿਆਂ ਨੂੰ ਹਸਾਉਣ ਵਾਲੀ ਫੈਮਿਲੀ ਸੰਧੂ ਫੈਮਿਲੀ ਨੂੰ ਤੁਸੀਂ ਸਾਰੇ ਜਾਣਦੇ ਹੋਵੋਗੇ। ਅੱਜ Guggu ਅਤੇ Motte ਦੀ ਭੈਣ ਅਮਨ ਦਾ ਫਾਈਨਲੀ ਤੌਰ ਤੇ ਵਿਆਹ ਹੋ ਚੁੱਕਿਆ ਹੈ ਅਤੇ ਇਸ ਤੋਂ ਪਹਿਲਾਂ ਆਪਾਂ ਤੁਹਾਡੇ ਨਾਲ ਬਹੁਤ ਸਾਰੀਆਂ ਵੀਡੀਓਜ਼ ਸਾਂਝੀਆਂ ਕਰ ਚੁੱਕੇ ਹਾਂ, ਜੋ ਕਿ ਤੁਸੀਂ ਸਾਡੇ ਚੈਨਲ ਤੇ ਜਾ ਕੇ ਉਹਨਾਂ ਵੀਡੀਓਜ਼ ਨੂੰ ਚੈੱਕ ਕਰ ਸਕਦੇ ਹੋ। ਹੁਣ ਆਪਾਂ ਤੁਹਾਡੇ ਨਾਲ ਅਮਨ ਦੇ ਵਿਆਹ ਤੋਂ ਬਾਅਦ ਦੀ ਇੱਕ ਵੀਡੀਓ ਸਾਂਝੀ ਕਰਦੇ ਪਏ ਹਾਂ, ਜਿੱਥੇ ਕਿ ਪੂਰੀ ਸੰਧੂ ਫੈਮਿਲੀ Ribbon ਕਟਵਾਉਂਦੀ ਹੋਈ ਦਿਖਾਈ ਦਿੱਤੀ ਅਤੇ ਉਹਨਾਂ ਨੇ ਆਪਣੇ ਜੀਜੇ ਤੋਂ ਇਕਵੰਜਾ ਹਜ਼ਾਰ ਰੁਪਏ ਦੀ ਮੰਗ ਕੀਤੀ। ਇਸ ਦੇ ਨਾਲ ਨਾਲ ਪੂਰੀ ਸੰਧੂ ਫੈਮਿਲੀ ਬਹੁਤ ਜ਼ਿਆਦਾ ਖੁਸ਼ ਦਿਖਾਈ ਦੇ ਰਹੀ ਸੀ। ਉਹਨਾਂ ਨੇ ਆਪਣੇ ਜੀਜੇ ਨਾਲ ਖੂਬ ਮਸਤੀ ਵੀ ਕੀਤੀ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਬਣੇ ਰਹੋ ਸਾਡੇ ਚੈਨਲ ਦੇ ਨਾਲ ਐਦਾਂ ਦੀਆਂ ਹੋਰ ਅਪਡੇਟਸ ਲਈ। ਧੰਨਵਾਦ।
ਚਲੋ ਚਲੋ ਚਲੋ। ਤੂੰ ਕੋਟ ਚੇਂਜ ਕਰ ਆਇਆ ਏ? ਇਹ ਤੂੰ ਨਿੱਕਾ ਨਹੀਂ ਹੈਗਾ ਇਹਦੇ।
ਐਨੂੰ ਕਰੀ।
ਐਨੂੰ ਕਰੀ ਮਾੜਾ ਜਿਹਾ।
ਬੰਦਾ ਕੇ ਵੱਡਾ ਲੈਵੇ ਨਾ ਦੀਂਦੇ ਜੀਜਾ ਕਿੱਥੇ ਆ? ਤਾਂ ਚੁੱਕ, ਤਾਂ ਚੁੱਕ।
ਚੱਲ ਚੱਲ, ਤੂੰ ਇਹਨੂੰ ਚੁੱਕ, ਤੂੰ ਇਹਨੂੰ ਚੁੱਕ ਲਾ। ਚੱਲ ਚੱਲ।